ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪਸ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, 7:10 ਹੋ ਗਏ। ਸਬਜ਼ੀ ਨੂੰ ਮੈਂ ਤੜਕਾ ਲਗਾਤਾ, ਹੁਣ ਢੱਕਣ ਲਗਾ ਕੇ ਇਹਨੂੰ ਕਰਦੀ ਹਾਂ ਬੰਦ। ਇੱਧਰ ਮੈਂ ਆਪਣੇ ਓਟਸ ਵੀ ਬਣਾ ਕੇ ਰੱਖਤੇ, ਫਿਰ ਅੱਧੇ ਘੰਟੇ ਨੂੰ ਮੈਂ ਬ੍ਰੇਕਫਾਸਟ ਕਰੂੰਗੀ। ਬਾਹਰ ਕੱਪੜੇ ਧੋਤੇ ਪਏ ਨੇ, ਹੁਣ ਕੱਪੜੇ ਸੁੱਕਣੇ ਪਾ ਕੇ ਆਉਣੀ। ਸਬਜ਼ੀ ਇੱਧਰ ਬਣੀ ਚੱਲੂਗੀ, ਇਹਦੇ ਕੁੱਕਰ ਦਾ ਢੱਕਣ ਲਗਾ ਕੇ ਰੱਖ ਦਿੰਦੀ ਹਾਂ। ਮਾਰਨਿੰਗ 'ਚ ਬੜਾ ਬਿਜ਼ੀ ਰੂਟੀਨ ਹੁੰਦਾ। ਮੈਨੂੰ ਹੁੰਦਾ ਸਵੇਰੇ ਇੱਕ ਵਾਰ ਸਬਜ਼ੀ ਦੀ ਮੈਨੂੰ ਬਹੁਤ ਜਲਦੀ ਹੁੰਦੀ ਹੈ। ਸਬਜ਼ੀ ਜੇ ਬਣ ਜੇ ਨਾ, ਫਿਰ ਆਪਾਂ ਹੋਰ ਕੰਮ ਤੁਰਦੇ ਫਿਰਦੇ ਕਰ ਸਕਦੇ ਹਾਂ, ਕਿਉਂਕਿ ਸਬਜ਼ੀ ਨੂੰ ਕਾਫੀ ਟਾਈਮ ਲੱਗਦਾ ਤੜਕਾ ਵਗੈਰਾ ਮਸਾਲਾ ਭੁੰਨਣ 'ਤੇ। ਇੱਕ ਵਾਰ ਸਬਜ਼ੀ ਬਣ ਜੇ, ਫਿਰ ਆਪਾਂ ਕਿਚਨ 'ਚੋਂ ਪਰੇ ਹੋ ਕੇ ਵੀ ਕੰਮ ਕਰ ਸਕਦੇ ਹਾਂ, ਕਿਚਨ 'ਚ ਵੀ ਹੋਰ ਕੰਮ ਕਰ ਸਕਦੇ ਹਾਂ। ਉਹਨਾਂ ਚਿਰ ਤਾਂ ਸਿਰਹਾਣੇ ਖੜ੍ਹਨਾ ਪੈਂਦਾ ਸਬਜ਼ੀ ਦੇ। ਇਹ ਮੈਂ ਰਾਤ ਭਿਉਂਤੀ ਸੀ ਲੋਬੀਆ, ਲੋਬੀਆ ਨੂੰ ਤੜਕਾ ਲਗਾਇਆ, ਹੁਣ ਆਪਣਾ ਬਣ ਰਹੀ ਹੈ ਲੋਬੀਆ, ਇਹਨੂੰ ਲਵਾਉਂਦੇ ਆ ਵਿਸਲ। ਅਤੇ ਇੱਧਰ ਮੈਂ ਆਪਣੇ ਓਟਸ ਦੁੱਧ ਵਿੱਚ ਪਾ ਕੇ ਰੱਖਤੇ। ਇਹਦੇ ਵਿੱਚ ਮਿੱਠਾ ਵਗੈਰਾ ਕੁਛ ਨਹੀਂ ਪਾਇਆ ਮੈਂ, ਹਨੀ ਪਾਉਂਗੀ ਥੋੜ੍ਹਾ ਜਿਹਾ। ਅੱਧੇ ਘੰਟੇ ਨੂੰ ਮੈਂ ਕਰੂੰਗੀ ਬ੍ਰੇਕਫਾਸਟ ਵਿਦ ਫਰੂਟਸ। ਅਤੇ ਇੱਧਰ ਸਬਜ਼ੀ ਬਣਨੀ ਰੱਖ ਦਿੰਦੇ ਹਾਂ।
ਅੰਦਰ ਮੈਂ ਰੱਖਿਆ ਹੀ ਸਬਜ਼ੀ ਬਣਨੀ, ਸਬਜ਼ੀ ਬਣ ਰਹੀ ਆ, ਵਿਸਲਸ ਆ ਰਹੀਆਂ ਨੇ। ਅਤੇ ਬਾਹਰ ਕੱਪੜੇ ਧੋਤੇ ਗਏ ਸੀ ਵਾਸ਼ਿੰਗ ਮਸ਼ੀਨ ਵਿੱਚ, ਰਾਤ ਮੈਂ ਲੋਡ ਕਰਤੇ ਸੀ, ਟਾਈਮਰ ਵੀ ਲਗਾਤਾ ਸੀਗਾ। ਅਤੇ ਜਿਸ ਦਿਨ ਰਾਤ ਨੂੰ ਮੈਂ ਲੋਡ ਕਰਕੇ ਟਾਈਮਰ we on ਕਰਦਾ ਨਾ, ਫਿਰ ਸਵੇਰੇ ਉੱਠਦਿਆਂ ਦੇ ਟਾਈਮ ਨਾਲ ਧੋਤੇ ਪਏ ਹੁੰਦੇ ਨੇ ਕੱਪੜੇ, ਟਾਈਮ ਨਾਲ ਹੀ ਸੁੱਕਣੇ ਪੈ ਜਾਂਦੇ ਨੇ। ਫਿਰ ਧੋਣੇ ਤਾਂ ਹੁੰਦੇ ਨੇ, ਪਰ ਜੇ ਸਵੇਰੇ ਉੱਠ ਕੇ ਮਸ਼ੀਨ 'ਚ ਲੋਡ ਕਰੀਏ ਅਤੇ ਟਾਈਮਰ ਲਗਾਈਏ, ਫਿਰ ਹੈ ਨਾ ਕਾਫੀ ਟਾਈਮ ਲੱਗ ਜਾਂਦਾ। ਕੋਈ ਅੰਦਰ ਵੀ ਕੰਮ ਹੁੰਦਾ ਅਤੇ ਆਪਾਂ ਰਾਤ ਨੂੰ ਇੱਕ ਮਸ਼ੀਨ 'ਚ ਕੱਪੜੇ ਪਾ ਦਈਏ, ਟਾਈਮਰ ਲਗਾ ਦਈਏ। ਹੁਣ ਫੰਕਸ਼ਨ ਜੇ ਆਲਰੇਡੀ ਹੈਗਾ ਮਸ਼ੀਨ ਤਾਂ ਉਹਦਾ ਫਾਇਦਾ ਵੀ ਲੈਣਾ ਚਾਹੀਦਾ। ਅਤੇ ਫਿਰ ਆਪਣਾ ਸਵੇਰ ਦਾ ਟਾਈਮ ਬਚ ਜਾਂਦਾ। ਕਿੱਥੇ ਮੈਂ ਸਵੇਰੇ ਉੱਠ ਕੇ ਪਹਿਲਾਂ ਬਾਹਰ ਜਾਵਾਂ, ਕੱਪੜੇ ਪਾਵਾਂ, ਉਹ 'ਚ ਲਿਕੁਇਡ ਪਾਵਾਂ, ਫਿਰ ਟਾਈਮ ਔਨ ਕਰਾਂ, ਹੈ ਨਾ, 15 ਮਿੰਟ, 10-15 ਮਿੰਟ ਤਾਂ ਆਰਾਮ ਨਾਲ ਮੇਰੇ ਲੱਗ ਜਾਂਦੇ ਨੇ। ਅਤੇ ਉਹੀ ਸਵੇਰੇ ਫਿਰ ਅੰਦਰ ਕੰਮ ਹੋ ਜਾਂਦਾ। ਬਸ ਮੈਂ ਇਕੱਲੇ ਕੱਢ ਕੇ ਮਸ਼ੀਨ 'ਚ ਸੁੱਕਣੇ ਹੀ ਪਾਉਣੇ ਹੁੰਦੇ ਨੇ ਸਵੇਰੇ, ਬਸ ਇੰਨਾ ਹੀ ਕੰਮ ਹੁੰਦਾ। ਅਤੇ ਬਾਕੀ ਫੁੱਲੀ ਮਸ਼ੀਨਾਂ ਦੇ ਬਹੁਤ ਬਹੁਤ ਜ਼ਿਆਦਾ ਮੌਜ ਹੋਈ ਹੋਈ ਪਈ ਹੈ, ਬਹੁਤ ਜ਼ਿਆਦਾ ਮੌਜ ਹੈ ਮੈਨੂੰ ਤਾਂ। ਰਾਤ ਨੂੰ ਵੀ ਤੁਸੀਂ ਔਨ ਕਰ ਦਿਓ, ਸਵੇਰੇ ਤੁਹਾਨੂੰ ਕੱਪੜੇ ਧੋਤੇ ਮਿਲਣਗੇ। ਕਿਤੇ ਜਾਣਾ ਕਿਤੇ ਆਉਣਾ, ਆਪਦਾ ਸਵੇਰੇ ਆਰਾਮ ਨਾਲ ਜਿੰਨੀ ਜਲਦੀ ਤੁਸੀਂ ਸੋਚੋਗੇ, ਜਿੰਨੀ ਜਲਦੀ ਤੁਸੀਂ ਚਾਹੁੰਦੇ ਹੋ ਵੀ ਕੱਪੜੇ ਧੋਤੇ ਪਏ ਹੋਣ, ਤਾਂ ਕੱਪੜੇ ਧੋਤੇ ਪਏ ਹੋਣਗੇ। ਕੱਪੜੇ ਪਾ ਰਹੀ ਹਾਂ ਸੁੱਕਣੇ, 7:30 ਦੇ ਕਰੀਬ ਟਾਈਮ ਆ, ਸੂਰਜ ਹਾਲੇ ਅੱਛੀ ਤਰ੍ਹਾਂ ਚੜ੍ਹਿਆ ਵੀ ਨਹੀਂ, ਚੜ੍ਹ ਰਿਹਾ ਸੀਗਾ। ਕੱਪੜੇ ਮੈਂ ਪਾ ਦੂੰਗੀ ਸੁੱਕਣੇ ਅਤੇ ਉਸ ਤੋਂ ਬਾਅਦ ਫੇਰ ਅੰਦਰ ਜਾਊਂਗੀ, ਅੰਦਰ ਦਾ ਕੰਮ ਸੰਭਾਲੂਗੀ। ਫਿਰ ਸਵੇਰੇ ਮੋਰਨਿੰਗ 'ਚ ਬਸ ਇਸ ਤਰ੍ਹਾਂ ਬਿਜ਼ੀ ਹੁੰਦਾ ਰੂਟੀਨ। ਜਿਸ ਦਿਨ ਕੱਪੜੇ ਧੋਣੇ ਹੁੰਦੇ ਨੇ ਫਿਰ ਅੰਦਰ ਬਾਹਰ ਹੋ ਜਾਂਦਾ, ਜਿਸ ਦਿਨ ਨਹੀਂ ਧੋਣੇ ਉਸ ਦਿਨ ਚਲੋ ਅੰਦਰ ਅੰਦਰ ਹੀ ਕੰਮ ਹੁੰਦਾ, ਕੋਈ ਡਸਟਿੰਗ ਕਰ ਲਓ, ਬਾਥਰੂਮ ਕਲੀਨ ਕਰ ਲਓ, ਕੁਕਿੰਗ ਕਰ ਲਓ। ਅਤੇ ਇਹ ਹੈਗਾ ਟਾਈਮ ਸ਼ਾਮ ਦਾ, 5 ਵਜੇ ਦਾ ਇਹ ਟਾਈਮ ਆ। ਮੈਂ ਅਤੇ ਦਵਿੰਦਰ ਅਸੀਂ ਅੱਜ ਕਿਤੇ ਗਏ ਸੀ, ਹੁਣ ਸ਼ਾਮ ਨੂੰ ਆਏ ਹਾਂ, ਸਵੇਰੇ ਸਾਨੂੰ ਜਾਣਾ ਪੈ ਗਿਆ। ਹੁਣ ਆਇਆ ਸ਼ਾਮ ਨੂੰ, ਆ ਕੇ ਪੀ ਰਿਹਾ ਚਾਹ, ਘਰ ਦੀ ਚਾਹ। ਬਾਹਰ ਚਾਹੇ ਤੁਸੀਂ ਇੱਕ ਵਾਰ ਚਾਹ ਪੀਓ ਚਾਹੇ ਦੋ ਵਾਰ ਪੀਓ, ਹੈ ਨਾ, ਪਰ ਜਦੋਂ ਤੱਕ ਘਰੇ ਜਾ ਕੇ ਘਰ ਦੀ ਚਾਹ ਨਹੀਂ ਤੁਸੀਂ ਆਪਾਂ ਪੀਂਦੇ ਨਾ, ਉਦੋਂ ਤੱਕ ਲੱਗਦਾ ਹੀ ਨਹੀਂ ਵੀ ਚਾਹ ਪੀਤੀ ਹੋਈ ਹੈ, ਉਹ ਮਜ਼ਾ ਹੀ ਨਹੀਂ ਆਉਂਦਾ ਹੈਗਾ। ਅਤੇ ਅਸੀਂ ਪੀ ਰਹੇ ਸੀਗੇ ਚਾਹ ਇੱਥੇ ਬੈਠੇ ਪੰਜੀਰੀ ਨਾਲ। ਮੈਂ ਕਿਹਾ ਫੇਰ ਕੰਮ ਲੱਗੂਗੀ, ਪਹਿਲਾਂ ਚਾਹ ਹੀ ਕਰਾਂ। ਕੱਪੜੇ ਸਵੇਰੇ ਧੋਤੇ ਸੀ, ਉਹ ਵੀ ਹਾਲੇ ਤੈਅ ਕਰਨ ਵਾਲੇ ਪਏ ਨੇ, ਤਾਰ ਤਾਂ ਮੰਮੀ ਨੇ ਦਿੱਤੇ ਸੀ, ਉਹ ਤੈਅ ਕਰੂੰ ਕੱਪੜੇ।
ਚਾਹ ਪੀਣ ਦਾ ਨਾ ਆਪਦੇ ਘਰੇ ਜਿਹੜਾ ਸਵਾਦ ਆਉਂਦਾ ਚਾਹ ਦਾ, ਵੀ ਲੱਗਦਾ ਵੀ ਹਾਂ ਵੀ ਚਾਹ ਪੀਤੀ ਹੈ। ਬਾਹਰ ਪੀ ਲਈਏ, ਉਹ ਠੀਕ ਹੈ, ਚਾਹ ਮਿਲ ਜਾਂਦੀ ਹੈ ਹੈ ਨਾ, ਪਰ ਉਹ ਗੱਲ ਜਿਹੀ ਨਹੀਂ ਬਣਦੀ ਹੈਗੀ ਜਦੋਂ ਆਪਾਂ ਆਪਦੇ ਟੇਸਟ ਦੀ ਆਪਦੇ ਹੱਥ ਦੀ ਬਣਾ ਕੇ ਚਾਹ ਪੀਂਦੇ ਹਾਂ, ਉਹਦਾ ਮਜ਼ਾ ਅਲੱਗ ਹੀ ਹੈ। ਚਾਹ ਪੀ ਕੇ ਕੱਪੜੇ ਚੇਂਜ ਕਰਕੇ ਮੈਂ ਲੱਗ ਗਈ ਸੀ ਕੱਪੜੇ ਤੈਅ ਕਰਨ। ਕੱਪੜੇ ਤੈਅ ਕਰਨ ਵਾਲੇ ਪਏ ਸੀ, ਇਹ ਤੈਅ ਕਰਦੀ ਹਾਂ। ਬਾਕੀ ਕੁਕਿੰਗ ਦਾ ਅੱਜ ਮੇਰੇ ਕੋਲ ਕੋਈ ਹੈ ਨਹੀਂ ਜ਼ਿਆਦਾ ਕੰਮ, ਮੇਰੇ ਕੋਲ ਦਾਲ ਸਬਜ਼ੀਆਂ ਪਈਆਂ ਨੇ, ਕੁਕਿੰਗ ਦਾ ਮੈਂ ਕੁਛ ਨਹੀਂ ਕਰਨਾ ਹੈਗਾ। ਬਸ ਕੱਪੜੇ ਸੰਭਾਲ ਕੇ ਫਿਰ ਮੈਂ ਕਰੂੰਗੀ ਵੋਕ। ਜਿਸ ਦਿਨ ਆਏਂ ਹੋਵੇ ਕੁਛ ਵੀ ਦੁਖਦਾ, ਚਲੋ ਉਸ ਦਿਨ ਵੋਕ ਨਹੀਂ ਹੁੰਦੀ, ਪਰ ਜਿਸ ਦਿਨ ਆਪਦਾ ਸਰੀਰ ਠੀਕ ਹੋਵੇ ਫਿਰ ਮੈਨੂੰ ਐਂ ਹੁੰਦਾ ਵੋਕ ਜ਼ਰੂਰ ਕਰਨੀ ਚਾਹੀਦੀ ਹੈ। ਮੈਨੂੰ ਐਂ ਹੁੰਦਾ ਵੋਕ ਮਿਸ ਨਾ ਹੋਵੇ, ਮੈਂ ਵੋਕ ਡੇਲੀ ਕਰਾਂ ਨਾ। ਕਈ ਵਾਰ ਤਾਂ ਕੋਈ ਦੁਖਦਾ ਹੁੰਦਾ, ਸਿਰ ਦੁਖਦਾ, ਕੋਈ ਢੂਹੀ ਦੁਖਦੀ, ਫਿਰ ਨਹੀਂ ਵੀ ਹੁੰਦੀ ਹੈਗੀ। ਚਲੋ ਬਾਕੀ ਜਿਸ ਦਿਨ ਠੀਕ ਆਪਾਂ ਆਪਦਾ ਸਰੀਰ ਸਾਥ ਦਿੰਦਾ, ਫਿਰ ਆਪਦਾ ਰੂਟੀਨ ਉਵੇਂ ਹੀ ਰੱਖਣਾ ਚਾਹੀਦਾ ਗਾ। ਕੱਪੜੇ ਕਰਦੇ ਫਟਾਫਟ ਤੈਅ, ਹੁਣ ਪ੍ਰੈਸ ਵਾਲਾ ਕੱਪੜਾ ਇਹਨਾਂ 'ਚ ਕੋਈ ਨਹੀਂ ਹੈਗਾ। ਦਵਿੰਦਰ ਦੇ ਜੀਨਸ ਵੀ ਮੈਂ ਕਦੇ ਪ੍ਰੈਸ ਮਾਰਦੀ ਹਾਂ, ਕਦੇ ਮੈਂ ਨਹੀਂ ਮਾਰਦੀ ਹੈਗੀ, ਬਸ ਐਂ ਹੋ ਜਾਂਦਾ। ਹੁਣ ਪ੍ਰੈਸ ਵਾਲਾ ਅੱਜ ਕੋਈ ਹੈ ਨਹੀਂ ਸੀ, ਕਈ ਵਾਰ ਤਾਂ ਪ੍ਰੈਸ ਵਾਲੇ ਹੁੰਦੇ ਨੇ, ਪਰ ਅੱਜ ਨਹੀਂ ਸੀ ਕੋਈ ਵੀ ਹੈਗਾ। ਇੱਕ ਦਿਨ ਕੱਪੜੇ ਧੋ ਲਓ ਤਾਂ ਇੱਕ ਦਿਨ ਲੰਘ ਜਾਂਦੇ, ਇੱਕ ਦਿਨ ਬਾਅਦ ਫੇਰ ਹੋ ਜਾਂਦੇ ਨੇਗੇ। ਚਲੋ ਰਸਤੇ ਵਾਸਤੇ ਘਰ ਨੇ ਹੈ ਨਾ, ਕੱਪੜੇ ਵੀ ਹੋਣੇ ਨੇ ਕੁਛ ਤਾਂ ਹੁਣ ਵੂਲਨ ਕੱਪੜੇ ਵੀ ਨਿਕਲ ਰਹੇ ਨੇਗੇ। ਦੋ ਚਾਰ ਮੈਂ ਵੀ ਅੱਜ ਤਾਂ ਇਹੋ ਜਿਹੇ ਧੋਤੇ ਨੇ ਜਿਹੜੇ ਹੁਣ ਸੰਭਾਲ ਲੂੰਗੀ ਕੱਪੜੇ, ਹੁਣ ਉਹਨਾਂ ਦੀ ਲੋੜ ਨਹੀਂ ਹੈਗੀ। ਹੁਣ ਥੋੜ੍ਹੇ ਥੋੜ੍ਹੇ ਰੋਜ਼ ਦੋ ਦੋ ਚਾਰ ਚਾਰ ਕਰਕੇ ਕੱਢਣੇ ਪਿਆ ਕਰਨਗੇ ਗਰਮ ਮੋਟੇ ਕੱਪੜੇ।
ਟਾਈਮ ਹੋ ਗਿਆ 5:45 ਦਾ ਅਤੇ ਹੁਣ ਕਰਨ ਜਾਂਦੀ ਹਾਂ ਵੋਕ ਬਾਹਰ। ਕੁਕਿੰਗ ਅੱਜ ਮੈਂ ਕੁਛ ਨਹੀਂ ਕਰਨੀ ਹੈਗੀ, ਮੇਰੇ ਕੋਲ ਆਲਰੇਡੀ ਦੋ ਸਬਜ਼ੀਆਂ ਬਣੀਆਂ ਪਈਆਂ ਨੇ। ਇੱਕ ਤਾਂ ਰਾਤ ਵਾਲੀ ਦਾਲ ਪਈ ਹੈ, ਰਾਤ ਮੈਂ ਬਣਾਈ ਸੀ ਮੂੰਗੀ ਮਸਰੀ, ਸਵੇਰੇ ਬਣਾਈ ਸੀ ਲੋਬੀਆ। ਦੋ ਸਬਜ਼ੀਆਂ ਦੋਨੇ ਮੇਰੇ ਕੋਲ ਬਚੀਆਂ ਪਈਆਂ ਨੇ, ਦੋ ਦੋ ਕੌਲੀਆਂ ਪਈਆਂ ਨੇ, ਤਿੰਨ ਤਿੰਨ ਵੀ ਬਣ ਸਕਦੀਆਂ ਨੇ। ਅਤੇ ਕੁਕਿੰਗ ਮੈਂ ਕੁਛ ਨਹੀਂ ਕਰਨੀ ਅਤੇ ਹੁਣ ਮੈਂ ਜਾਂਦੀ ਹਾਂ ਵੋਕ ਕਰਨ। ਵੋਕ ਨਹੀਂ ਮੈਂ ਮਿਸ ਕਰ ਸਕਦੀ ਹੈਗੀ ਬਿਲਕੁਲ ਵੀ। ਜੇ ਕੋਈ ਦੁਖੇ ਸੁਖੇ ਉਹ ਅਲੱਗ ਗੱਲ ਆ, ਜੇ ਮੈਂ ਠੀਕ ਆ ਤਾਂ ਮੈਂ ਵੋਕ ਨਹੀਂ ਆਪਦੀ ਮਿਸ ਕਰਨਾ ਚਾਹੁੰਦੀ ਹੁੰਦੀ ਬਿਲਕੁਲ ਵੀ। ਕਿਉਂਕਿ ਵੋਕ ਕਰਦੇ ਕਰਦੇ ਨਾ ਮੈਂ ਫੋਨ 'ਚ ਆਡੀਓ ਲਾ ਲੈਂਦੀ ਪਾਠ ਦੀ, ਚੌਪਈ ਸਾਹਿਬ ਦਾ ਪਾਠ, ਸਤਿਨਾਮ ਵਾਹਿਗੁਰੂ ਦੀ ਪਾਠ ਆਡੀਓ ਲਗਾ ਲੈਂਦੀ ਹਾਂ, ਤਾਂ ਉਹ ਪਾਠ ਵੀ ਹੋ ਜਾਂਦਾ ਬਹਾਨੇ ਨਾਲ ਅਤੇ ਆਪਣਾ ਮਨ ਵੀ ਕਿਤੇ ਹੋਰ ਜਾਂਦਾ ਨਹੀਂ, ਭਟਕਦਾ ਨਹੀਂ ਹੈ ਨਾ, ਆਪਣੇ ਥੋਟਸ ਨੈਗੇਟਿਵ ਥੋਟਸ ਨਹੀਂ ਆਉਂਦੇ ਮਾਇੰਡ ਵਿੱਚ। ਪਾਠ ਸੁਣ ਕੇ ਵੀ ਸਕੂਨ ਮਿਲਦਾ। ਅਤੇ ਜਿਵੇਂ ਹੁਣ ਮੈਨੂੰ ਸੈਰ ਕਰਨੀ ਵਧੀਆ ਲੱਗਦੀ ਹੈ, ਮੈਂ ਦਿਲੋਂ ਕਰਦੀ ਹਾਂ, ਇਹ ਨਹੀਂ ਕਿ ਮੈਂ ਸਿਰਫ ਦਿਖਾਵੇ ਵਾਸਤੇ ਕਰਦੀ ਹਾਂ ਜਾਂ ਫਿੱਟ ਰਹਿਣ ਵਾਸਤੇ ਕਰਦੀ ਹਾਂ, ਆਪ ਮੈਨੂੰ ਖੁਸ਼ੀ ਮਿਲਦੀ ਹੈ ਕਰਕੇ ਅਤੇ ਫਿਰ ਸਕੂਨ ਮਿਲਦਾ, ਪਾਠ ਸੁਣ ਕੇ ਵੀ ਸਕੂਨ ਮਿਲਦਾ ਅਤੇ ਜਦੋਂ ਆਪਦੀ ਵੋਕ ਹੋ ਜਾਂਦੀ ਫਿਰ ਵੀ ਦਿਲ ਨੂੰ ਸਕੂਨ ਮਿਲਦਾ ਵੀ ਵੋਕ ਕਰ ਲਈ, ਠੀਕ ਹੈ ਨਾ, ਵਧੀਆ ਲੱਗਦਾ। ਜਿਹੜੇ ਕੰਮ ਆਪਦਾ ਆਪ ਨੂੰ ਅੱਛੇ ਲੱਗਣ ਨਾ, ਸ਼ੌਂਕੀਆ ਕਰੀਏ, ਉਹ ਕੰਮ ਕਰਕੇ ਦਿਲ ਨੂੰ ਸਕੂਨ ਮਿਲਦਾ। ਜਿਹੜੇ ਕੰਮ ਆਪਾਂ ਧੱਕੇ ਨਾਲ ਕਰੀਏ, ਉਹ ਕੰਮ 'ਚ ਆਪਾਂ ਕਦੇ ਸਕੂਨ ਨਹੀਂ ਲੱਭ ਸਕਦੇ ਹੈਗੇ। ਜਾਂਦੀ ਹਾਂ ਵੋਕ ਕਰਨ। ਅੱਜ ਕੁਕਿੰਗ ਨਹੀਂ ਹੈਗੀ, ਅੱਜ ਮੈਂ ਖੁਸ਼ ਹਾਂ। ਜੇ ਸਬਜ਼ੀ ਬਣਾਉਣੀ ਹੁੰਦੀ ਨਾ ਫਿਰ ਤਾਂ ਹੁੰਦਾ ਹਾਏ ਫਟਾਫਟ ਫਟਾਫਟ ਸਬਜ਼ੀ ਬਣਾਉਣੀ, ਹਾਏ ਸਬਜ਼ੀ ਬਣਾਉਣੀ, ਹਾਏ ਸਬਜ਼ੀ ਬਣਾਉਣੀ ਆ। ਅਤੇ ਪਰ ਅੱਜ ਫਰੀ ਆ, ਸਬਜ਼ੀਆਂ ਪਈਆਂ ਨੇ, ਤਾਂ ਹੁਣ ਕੋਈ ਟੈਨਸ਼ਨ ਨਹੀਂ ਹੈਗੀ। ਕਰਦੇ ਹਾਂ ਵੋਕ।
ਵਾਕ ਕਰਨ ਜਾ ਰਹੀ ਸੀ, ਬੇਟਾ ਕਹਿੰਦਾ, "ਮੰਮਾ, ਭੁੱਖ ਲੱਗੀ ਪਈ ਹੈ," ਕਿਉਂਕਿ ਅੱਜ ਮੰਮਾ ਘਰੇ ਨਹੀਂ ਸੀ। ਪਤਾ ਵੀ ਮੰਮਾ ਨੇ ਅੱਜ ਮੈਨੂੰ ਕੁਛ ਬਣਾ ਕੇ ਨਹੀਂ ਦਿੱਤਾ ਹੈਗਾ। ਮੰਮਾ ਨੇ ਕੁਛ ਬਣਾ ਕੇ ਨਹੀਂ ਦਿੱਤਾ, ਹੁਣ ਮੰਮਾ ਨੂੰ ਫੜਨਾ ਵੀ, ਮੰਮਾ ਤੋਂ ਕੁਛ ਬਣਵਾਉਣਾ ਵੀ ਹੈ। ਅਤੇ ਮੈਂ ਕਿਹਾ, "ਦੱਸ ਬੇਟਾ, ਕੀ ਖਾਣਾ?" ਅਤੇ ਕਹਿੰਦਾ, "ਮੰਮਾ, ਪਨੀਰ ਖਾਣ ਨੂੰ ਜੀਅ ਕਰਦਾ, ਕਰਾਰਾ ਜਿਹਾ ਕੁਛ ਪਨੀਰ ਦਾ ਕੁਛ ਹੋਵੇ।" ਅਤੇ ਮੈਂ ਕਿਹਾ, ਚਲੋ ਪਨੀਰ ਦੀ ਭੁਰਜੀ ਬਣਾ ਦਿੰਦੀ ਹਾਂ ਅਤੇ ਪਨੀਰ ਦੀ ਭੁਰਜੀ ਖਾ ਲੂਗਾ। ਮੈਂ ਬਣਾ ਰਹੀ ਸੀ ਇੱਧਰ ਪਨੀਰ ਦੀ ਭੁਰਜੀ, ਫਿਰ ਮੈਂ ਜਾਊਂਗੀ ਵੋਕ ਕਰਨ। ਚਲੋ ਕੁਕਿੰਗ ਦਾ ਕੰਮ ਮੈਨੂੰ ਕੋਈ ਨਹੀਂ ਸੀਗਾ, ਮੈਂ ਚਲੋ ਭੁਰਜੀ ਪਹਿਲਾਂ ਮੈਂ ਬਣਾ ਦਿੰਦੀ ਹਾਂ, ਫਿਰ ਵੋਕ ਕਰਕੇ ਆਊਂਗੀ। ਅਤੇ ਮੰਮੀ ਇੱਕ ਸਾਈਡ 'ਤੇ ਕਰਨ ਆਪਦੀ ਚਾਹ। ਵੋਕ ਮੈਂ ਕਰ ਆਈ ਸੀਗੀ ਹੁਣ, ਅਤੇ ਉਸ ਤੋਂ ਬਾਅਦ ਇਹ ਟਾਈਮ ਹੈਗਾ 7 ਵਜੇ ਦੇ ਕਰੀਬ ਟਾਈਮ ਹੋਊਗਾ, 7 ਵੱਜਣ ਵਾਲੇ ਹੋਣੇ ਜਾਂ ਵੱਜ ਗਏ ਹੋਣੇ। ਅਤੇ ਮੈਂ ਕਿਹਾ ਚਲੋ ਡੱਬਿਆਂ 'ਚ ਨਾ ਪੰਜੀਰੀ ਖਤਮ ਹੋਈ ਪਈ ਸੀ, ਇਹ ਵੱਡੀ ਪੀਪੀ 'ਚੋਂ ਮੈਂ ਡੱਬਿਆਂ ਵਿੱਚ ਜਿਹੜੇ ਕਿਚਨ 'ਚ ਹੁੰਦੇ ਨੇ ਕੰਟੇਨਰ, ਇਹਨੇ ਪੰਜੀਰੀ ਕੱਢ ਲਾਂ, ਕਿਉਂਕਿ ਸਵੇਰੇ ਚਾਹ ਨਾਲ ਜਦੋਂ ਪੰਜੀਰੀ ਲੈਣੀ ਹੋਊਗੀ, ਫਿਰ ਸਵੇਰੇ ਤਾਂ ਇੰਨੇ ਵੈਸੇ ਹੀ ਬਹੁਤ ਕੰਮ ਹੁੰਦੇ ਨੇ, ਅਤੇ ਉਦੋਂ ਕੱਢੂੰਗੀ ਤਾਂ ਟਾਈਮ ਲੱਗ ਜੂ, ਹੈ ਨਾ, ਕੰਮ ਸਵੇਰੇ ਇੰਨੇ ਜ਼ਿਆਦਾ ਹੋ ਜਾਂਦੇ ਨੇ। ਹੁਣ ਮੈਨੂੰ ਲੱਗਿਆ ਵੀ ਥੋੜ੍ਹਾ ਜਿਹਾ ਮੇਰੇ ਕੋਲ ਟਾਈਮ ਹੈਗਾ ਅਤੇ ਮੈਂ ਕੰਟੇਨਰ ਭਰ ਕੇ ਰੱਖ ਲਾਂ ਪੰਜੀਰੀ ਵਾਲੇ। ਪੰਜੀਰੀ ਵੀ ਸਾਡੀ ਖਤਮ, ਬਸ ਥੋੜ੍ਹੀ ਹੀ ਰਹਿ ਗਈ ਹਫ਼ਤੇ 10 ਦਿਨਾਂ ਦੀ, ਅਤੇ ਅਸੀਂ ਦੇਖਦੇ ਹਾਂ ਸ਼ਾਇਦ ਹੋਰ ਬਣਾਈਏ ਫਿਰ ਪੰਜੀਰੀ। ਆਦਤ ਪੈ ਜਾਂਦੀ ਹੈ ਇੱਕਦਮ ਜਦੋਂ ਖਤਮ ਹੁੰਦੀ ਹੈ ਨਾ ਪੰਜੀਰੀ, ਫਿਰ ਜਿਵੇਂ ਅੱਗੇ ਗਰਮੀ ਆ ਜੂ, ਫਿਰ ਨਾ ਐਂ ਜਿਹੇ ਲੱਗੂ ਵੀ ਖਾਲੀ ਚਾਹ ਕਿਵੇਂ ਪੀਏ, ਹੈ ਨਾ, ਆਦਤ ਜਿਹੀ ਬਣ ਜਾਂਦੀ, ਫਿਰ ਤਾਂ ਆਪਾਂ ਚਲੋ ਉਵੇਂ ਯੂਜ਼ ਟੂ ਹੋ ਜਾਣਗੇ। ਪੰਜੀਰੀ ਮੈਂ ਕੱਢ ਲਈ ਕੰਟੇਨਰਸ ਵਿੱਚ ਅਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਪੈਨਕੇਕਸ ਦੀ ਇਹ ਵੀਡੀਓ ਕਲਿੱਪ। ਇਹ ਹੈਗਾ ਤਾਂ 3-4 ਦਿਨ ਪਹਿਲਾਂ ਦਾ, ਮੈਂ ਚਲੋ ਅੱਜ ਮੈਂ ਤੁਹਾਡੇ ਨਾਲ ਵੀਡੀਓ 'ਚ ਮੈਂ ਸ਼ੇਅਰ ਕਰ ਲੈਂਦੀ ਹਾਂ। ਬਹੁਤ ਹੀ ਈਜ਼ੀ ਰੈਸਪੀ ਹੈ ਪੈਨਕੇਕਸ ਦੀ, ਬਹੁਤ ਈਜ਼ੀ। ਮੇਰੇ ਚੈਨਲ 'ਤੇ ਵੀ ਹੈਗੇ ਵੀਡੀਓ, ਤੁਹਾਨੂੰ ਇਹ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗੀ, ਤੁਸੀਂ ਚੈੱਕ ਕਰ ਲਿਓ। ਬਸ ਮੈਦਾ ਲੈਣਾ ਆਪਾਂ, ਹੈ ਨਾ, ਜਿੰਨਾ ਮੈਦਾ ਲੈਣਾ ਤੀਜਾ ਹਿੱਸਾ ਤੁਸੀਂ ਚੀਨੀ ਪਾ ਲਓ ਉਹਦੇ ਵਿੱਚ ਪੀਸੀ ਹੋਈ, ਅੱਧਾ ਕੁ ਚਮਚਾ ਬੇਕਿੰਗ ਪਾਊਡਰ, ਇੱਕ ਚੁਟਕੀ ਬੇਕਿੰਗ ਸੋਡਾ ਪਾ ਲਓ ਅਤੇ ਇਹਦੇ ਵਿੱਚ ਤੁਸੀਂ ਵਨੀਲਾ ਐਸੈਂਸ ਦੇ 2-4 ਡਰੋਪਸ ਪਾ ਲਓ ਅਤੇ ਉਹਨੂੰ ਕੋਸੇ ਦੁੱਧ ਨਾਲ, ਰੂਮ ਟੈਂਪਰੇਚਰ ਦੇ ਦੁੱਧ ਨਾਲ ਸਾਰਾ ਮਿਕਸਚਰ ਤੁਸੀਂ ਉਹਨੂੰ ਘੋਲ ਲਓ, ਮਿਕਸਚਰ ਬਣਾ ਲਓ ਉਹਦਾ, ਅਤੇ ਉਸ ਤੋਂ ਬਾਅਦ ਉਹਨੂੰ ਨੋਨ ਸਟਿਕ ਪੈਨ 'ਚ ਪਾ ਦਿਓ। ਬਹੁਤ ਹੀ ਅੱਛੇ ਪੈਨਕੇਕਸ ਬਣਦੇ ਨੇ, ਬਹੁਤ ਜ਼ਿਆਦਾ ਟੇਸਟੀ। ਤੁਸੀਂ ਚਾਹੇ ਇਹਨੂੰ ਚੋਕਲੇਟ ਸੌਸ ਨਾਲ ਖਾਓ, ਜੈਮ ਨਾਲ ਖਾਓ, ਚੋਕਲੇਟ ਸਪਰੈਡ ਨਾਲ ਖਾਓ, ਚਾਹੇ ਸਿੰਪਲ ਇੱਦਾਂ ਹੀ ਖਾ ਲਓ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਪਰ ਇਹਨੂੰ ਸਲੋ ਤੋਂ ਮੀਡੀਅਮ ਗੈਸ 'ਤੇ ਕੁੱਕ ਕਰਨਾ ਹੁੰਦਾ ਤਾਂ ਕਿ ਵਿੱਚੋਂ ਵੀ ਅੱਛੀ ਤਰ੍ਹਾਂ ਪੱਕ ਜਾਣ, ਇਕੱਲਾ ਬਾਹਰੋਂ ਕਲਰ ਨਾ ਇਹਨਾਂ ਦਾ ਚੇਂਜ ਹੋਵੇ, ਅੰਦਰੋਂ ਵੀ ਪੱਕ ਜਾਣ, ਅੰਦਰੋਂ ਮੈਦਾ ਕੱਚਾ ਨਾ ਰਹੇ। ਮੈਂ ਤੁਹਾਨੂੰ ਇਹ ਵੀਡੀਓ ਦੇ ਨਾ ਡਿਸਕ੍ਰਿਪਸ਼ਨ 'ਚ ਲਿੰਕ ਦਊਂਗੀ 2-3 ਵੀਡੀਓਜ਼ ਦਾ, ਤੁਸੀਂ ਉਹਦੇ ਵਿੱਚ ਮੈਂ ਚੋਕਲੇਟ ਸੌਸ ਵੀ ਬਣਾਉਣੀ ਦੱਸੀ ਹੋਈ ਇੱਕ ਵੀਡੀਓ 'ਚ, ਕੇਕ ਵਾਲੀ ਵੀਡੀਓ, ਉਹਦੇ ਵਿੱਚ ਚੋਕਲੇਟ ਸੌਸ ਇੰਨੀ ਈਜ਼ੀ ਰੈਸਪੀ ਹੈ ਉਹ, ਔਰ ਉਹ ਚੋਕਲੇਟ ਸੌਸ ਇਹਦੇ ਨਾਲ ਖਾਓਗੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸਿੰਪਲ ਕੇਕ ਨਾਲ ਖਾਓਗੇ ਤੁਸੀਂ, ਉਹਦੇ ਨਾਲ ਵੀ ਬਹੁਤ ਅੱਛੀ ਲੱਗਦੀ ਹੈ। ਅਤੇ ਤੁਸੀਂ ਉਹ ਦੁੱਧ ਵਿੱਚ ਪਾ ਕੇ ਬੱਚਿਆਂ ਨੂੰ ਦਓਗੇ, ਚੋਕਲੇਟ ਮਿਲਕ ਬਣ ਜਾਂਦਾ ਉਹ, ਇੱਦਾਂ ਵੀ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਆਹ ਦੇਖੋ ਮਿਕਸਚਰ ਨਾ ਤਵੇ 'ਤੇ ਅਤੇ ਨੋਨ ਸਟਿਕ ਪੈਨ 'ਚ ਮੈਂ ਪਾਇਆ, ਪਰ ਇਹਨੂੰ ਚਮਚੇ ਕੜਛੀ ਨਾਲ ਨਹੀਂ ਫੈਲਾਉਣਾ ਹੈਗਾ, ਬਸ ਆਪਣੇ ਆਪ ਮੈਂ ਪੈਨ ਹਿਲਾ ਰਹੀ ਹਾਂ, ਥੋੜ੍ਹਾ ਥੋੜ੍ਹਾ ਸਾਈਡਸ ਤੋਂ ਸਪਰੈਡ ਕਰ ਦੂੰਗੀ। ਅਤੇ ਗੈਸ ਬਿਲਕੁਲ ਸਲੋ ਮੀਡੀਅਮ, ਸਲੋ ਮੀਡੀਅਮ ਰੱਖਣਾ, ਹਾਈ ਤਾਂ ਬਿਲਕੁਲ ਨਹੀਂ ਕਰਨਾ ਹੈਗਾ, ਅਤੇ ਹੌਲੀ ਹੌਲੀ ਇਹ ਪੱਕੂਗਾ। ਉੱਪਰ ਜਦੋਂ ਬਬਲਸ 'ਤੇ ਆ ਜਾਣਗੇ, ਮੋਰੀਆਂ ਜਿਹੀਆਂ ਲੱਗਣਗੀਆਂ ਨਾ, ਹੋ ਗਈਆਂ, ਤਾਂ ਇਹਦੀ ਸਾਈਡ ਚੇਂਜ ਕਰ ਦਾਂਗੇ।
ਕੱਲ੍ਹ ਨੂੰ ਦੇਖੋ ਆਪਣੇ ਗੁਆਂਢ 'ਚ ਅਖੰਡ ਪਾਠ ਸਾਹਿਬ ਦਾ ਪਾਠ ਪ੍ਰਕਾਸ਼, ਆਪਣਾ ਲੰਗਰ ਉੱਧਰ ਹੋਊਗਾ। ਸਵੇਰੇ ਮੈਂ ਫ੍ਰੀ ਹਾਂ।
ਆਹੋ।
ਮੈਂ ਖਾਣਾ ਨਹੀਂ ਬਣਾਉਣਾ। ਅੱਛਾ ਦੇਖੋ, ਸਵੇਰੇ ਮੈਂ ਫ੍ਰੀ ਹਾਂ, ਖਾਣਾ ਨਹੀਂ ਬਣਾਉਣਾ ਹੈਗਾ, ਪਰ ਕੰਮ ਬਾਕੀ ਸਾਰੇ ਨੇ। ਪਰ ਮੈਨੂੰ ਕੋਈ ਐਂ ਨਹੀਂ ਹੁੰਦਾ ਹੈਗਾ ਵੀ ਖਾਣਾ ਨਹੀਂ ਬਣਾਉਣਾ। ਮੈਨੂੰ ਤਾਂ ਹੁੰਦਾ ਸਗੋਂ ਜੇ ਮੈਂ ਕਿਚਨ 'ਚ ਕੰਮ ਨਹੀਂ ਕਰੂੰ, ਮੈਨੂੰ ਐਂ ਹੁੰਦਾ ਵੀ ਮੈਂ ਕੰਮ ਹੀ ਨਹੀਂ ਕਰਿਆ ਕੁਛ ਅੱਜ। ਉਹ ਲੱਜਤ ਜਿਹੀ ਨਹੀਂ ਆਉਂਦੀ ਹੈਗੀ ਜਦ ਤੱਕ ਕੁਛ ਕੁੱਕ ਨਾ ਕਰੋ। ਟਾਈਮ ਹੋ ਗਿਆ 9:15 ਦਾ। ਚਲੋ ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।